ਤੁਸੀਂ ਕੋਈ ਵੀ ਬਿਮਾਰੀ ਦਾ ਇਲਾਜ ਆਪ ਕਰ ਸਕਦੇ ਹੋ। ਡਾਕਟਰ ਜੌਨ ਕਹਿੰਦੇ ਹੈ, ਮੈਂ ਹਮੇਸ਼ਾ ਕਹਿੰਦਾ ਹਾਂ, ਲਾ ਇਲਾਜ ਦਾ ਮਤਲਬ ਹੈ ਅੰਦਰੋਂ ਇਲਾਜ ਸੰਭਵ ਹੈ। ਮੈਂ ਯਕੀਨ ਕਰਦਾ ਹਾਂ ਤੇ ਜਾਣਦਾ ਹਾਂ ਕਿ ਕੋਈ ਬਿਮਾਰੀ ਲਾ ਇਲਾਜ ਨਹੀਂ ਹੁੰਦੀ। ਕਦੇ ਨਾ ਕਦੇ ਅਕੌਥੀ ਲਾ ਇਲਾਜ ਬਿਮਾਰੀ ਦਾ ਇਲਾਜ ਹੋਇਆ ਹੈ। ਮੇਰੇ ਦਿਮਾਗ ਤੇ ਮੇਰੀ ਦੁਨੀਆ 'ਚ ਲਾ ਇਲਾਜ ਦਾ ਵਜੂਦ ਹੀ ਨਹੀਂ। ਇਸ ਦੁਨੀਆ 'ਚ ਤੁਹਾਡੇ ਲਈ ਕਾਫੀ ਜਗ੍ਹਾ ਹੈ, ਇਸ ਲਈ ਤੁਸੀਂ ਵੀ ਆ ਕੇ ਇਸ ਦੁਨੀਆ ਦੀ ਸੈਰ ਕਰ ਸਕਦੇ ਹੋ, ਆਪਣੇ ਦਿਮਾਗ ਨੂੰ ਪੁੱਛ ਸਕਦੇ ਹੋ, ਮੇਰੇ ਨਾਲ ਸ਼ਾਮਲ ਹੋ ਸਕਦੇ ਹੋ। ਇਹ ਇੱਕ ਇਹੋ ਜਿਹੀ ਦੁਨੀਆ ਹੈ ਜਿੱਥੇ ਹਰ ਦਿਨ ਚਮਤਕਾਰ ਹੁੰਦੇ ਹਨ। ਇਹ ਇੱਕ ਇਹੋ ਜਿਹੀ ਦੁਨੀਆ ਹੈ ਜਿਸ 'ਚ ਬਹੁਤਾਤ ਦੀਆਂ ਨਦੀਆਂ ਵਗ ਰਹੀਆਂ ਹਨ, ਜਿੱਥੇ ਸਾਰੀਆਂ ਚੰਗੀਆਂ ਚੀਜ਼ਾਂ ਹੁਣੇ ਤੁਹਾਡੇ ਅੰਦਰ ਮੌਜੂਦ ਹਨ। ਸੁਰਗ ਵਰਗਾ ਲੱਗਦਾ ਹੈ, ਸੱਚਮੁੱਚ ਇਹ ਸਵਰਗ ਵਰਗਾ ਲੱਗਦਾ ਹੈ। ਮਾਈਕਲ ਬੈਕਵਥ ਕਹਿੰਦੇ ਹੈ, ਤੁਸੀਂ ਆਪਣੀ ਜ਼ਿੰਦਗੀ ਬਦਲ ਸਕਦੇ ਹੋ ਤੇ ਆਪਣਾ ਇਲਾਜ ਆਪ ਕਰ ਸਕਦੇ ਹੋ। ਮਾਰਿਸ ਗੁੱਡਮੈਨ, ਲੇਖਕ ਤੇ ਅੰਤਰਰਾਸ਼ਟਰੀ ਵਕਤਾ। ਮੇਰੀ ਕਹਾਣੀ ਦਸ ਮਾਰਚ ਉੱਨੀ ਸੌ ਇਕਿਆਸੀ ਨੂੰ ਸ਼ੁਰੂ ਹੁੰਦੀ ਹੈ। ਇਸ ਦਿਨ ਮੇਰੀ ਜ਼ਿੰਦਗੀ ਸੱਚਮੁੱਚ ਹੀ ਬਦਲ ਗਈ। ਮੈਂ ਇਸ ਦਿਨ ਨੂੰ ਕਦੇ ਭੁੱਲ ਨਹੀਂ ਪਾਵਾਂਗਾ। ਮੇਰਾ ਹਵਾਈ ਜਹਾਜ਼ ਟਕਰਾ ਗਿਆ। ਮੈਨੂੰ ਪੂਰੀ ਤਰ੍ਹਾਂ ਅਧਰੰਗ ਦੇ ਹਾਲਾਤ 'ਚ ਹਸਪਤਾਲ ਪਹੁੰਚਾਇਆ ਗਿਆ। ਮੇਰੀ ਰੀੜ੍ਹ ਦੀ ਹੱਡੀ ਚੂਰਾ ਚੂਰ ਹੋ ਗਈ। ਮੇਰੀ ਪਹਿਲੀ ਤੇ ਦੂਜੀ ਸਰਵਾਈਕਲ ਵਰਟੀਬਰਾ ਟੁੱਟ ਗਈ ਸੀ। ਮੇਰੀ ਨਿਗਲਣ ਦੀ ਸਮਰੱਥਾ ਖਤਮ ਹੋ ਗਈ ਸੀ। ਮੈਂ ਖਾ ਪੀ ਵੀ ਨਹੀਂ ਸਕਦਾ ਸੀ। ਮੇਰੀ ਝਿੱਲੀ ਨਸ਼ਟ ਹੋ ਗਈ ਸੀ। ਮੈਂ ਸਾਹ ਨਹੀਂ ਲੈ ਸਕਦਾ ਸੀ। ਮੈਂ ਬਸ ਆਪਣੀ ਪਲਕਾਂ ਹੀ ਝਪਕਾ ਸਕਦਾ ਸੀ। ਜ਼ਾਹਿਰ ਹੈ, ਡਾਕਟਰਾਂ ਨੇ ਮੇਰੀ ਹਾਲਤ ਦੇਖ ਕੇ ਕਿਹਾ ਕਿ ਮੈਂ ਜ਼ਿੰਦਗੀ ਭਰ ਅਪੰਗ ਹੀ ਰਹਾਂਗਾ, ਬਸ ਆਪਣੀਆਂ ਪਲਕਾਂ ਹੀ ਝਪਕਾ ਪਾਵਾਂਗਾ। ਉਹਨਾਂ ਨੇ ਮੇਰੇ ਬਾਰੇ ਇਹੀ ਤਸਵੀਰ ਦੇਖੀ, ਲੇਕਿਨ ਉਹਨਾਂ ਦੇ ਸੋਚਣ ਨਾਲ ਕੋਈ ਫਰਕ ਨਹੀਂ ਪੈਣਾ। ਮਹੱਤਵਪੂਰਨ ਗੱਲ ਤਾਂ ਇਹ ਹੈ ਕਿ ਮੈਂ ਕੀ ਸੋਚਦਾ ਸੀ। ਮੈਂ ਦੁਬਾਰਾ ਆਮ ਹੋਣ ਦੀ ਤਸਵੀਰ ਦੇਖੀ, ਜਿਸ 'ਚ ਮੈਂ ਆਪਣੇ ਪੈਰਾਂ 'ਤੇ ਚੱਲ ਕੇ ਹਸਪਤਾਲ ਤੋਂ ਬਾਹਰ ਜਾ ਰਿਹਾ ਸੀ। ਹਸਪਤਾਲ ਦੇ ਅੰਦਰ ਮੈਂ ਸਿਰਫ ਆਪਣੇ ਦਿਮਾਗ 'ਤੇ ਕੰਮ ਕਰ ਸਕਦਾ ਸੀ, ਲੇਕਿਨ ਜੇਕਰ ਤੁਹਾਡਾ ਦਿਮਾਗ ਸਹੀ ਕੰਮ ਕਰ ਰਿਹਾ ਹੈ ਤਾਂ ਤੁਸੀਂ ਹਰ ਚੀਜ਼ ਨੂੰ ਦੁਬਾਰਾ ਸਹੀ ਕਰ ਸਕਦੇ ਹੋ। ਮੈਨੂੰ ਰੈਸਪੀਰੇਟਰ 'ਤੇ ਰੱਖਿਆ ਗਿਆ। ਡਾਕਟਰਾਂ ਨੇ ਕਿਹਾ ਡਾਇਫਰਾਮ ਨਸ਼ਟ ਹੋ ਜਾਣ ਕਾਰਨ ਮੈਂ ਦੁਬਾਰਾ ਸਾਹ ਨਹੀਂ ਲੈ ਪਾਵਾਂਗਾ। ਲੇਕਿਨ ਇੱਕ ਨਿੱਕੀ ਜਿਹੀ ਆਵਾਜ਼ ਮੈਨੂੰ ਵਾਰ-ਵਾਰ ਕਹਿੰਦੀ ਰਹੀ, ਡੂੰਘੀ ਸਾਹ ਲਓ, ਡੂੰਘੀ ਸਾਹ ਲਓ, ਤੇ ਆਖਿਰਕਾਰ ਮੇਰਾ ਰੈਸਪੀਰੇਟਰ ਹਟ ਗਿਆ। ਡਾਕਟਰਾਂ ਨੂੰ ਸਮਝ 'ਚ ਨਹੀਂ ਆਇਆ ਕਿ ਇੰਜ ਕਿਵੇਂ ਹੋ ਗਿਆ। ਮੈਂ ਆਪਣੇ ਦਿਮਾਗ 'ਚ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਆਉਣ ਦਿੱਤੀ ਜਿਹੜੀ ਮੈਨੂੰ ਆਪਣੇ ਟੀਚੇ ਜਾਂ ਸੁਪਨਿਆਂ ਤੋਂ ਦੂਰ ਕਰੇ। ਮੈਂ ਕ੍ਰਿਸਮਸ ਵੇਲੇ ਹਸਪਤਾਲ ਤੋਂ ਚੱਲ ਕੇ ਬਾਹਰ ਨਿਕਲਣ ਦਾ ਟੀਚਾ ਬਣਾਇਆ ਸੀ ਤੇ ਮੈਂ ਇਹ ਕੰਮ ਕਰ ਦਿਖਾਇਆ। ਮੈਂ ਆਪਣੇ ਦੋਨਾਂ ਪੈਰਾਂ 'ਤੇ ਚੱਲ ਕੇ ਹਸਪਤਾਲ 'ਚੋਂ ਬਾਹਰ ਆਇਆ, ਹਾਲਾਂਕਿ ਡਾਕਟਰਾਂ ਨੇ ਕਿਹਾ ਸੀ ਕਿ ਇਹ ਸੰਭਵ ਨਹੀਂ ਹੈ। ਮੈਂ ਉਸ ਦਿਨ ਨੂੰ ਕਦੇ ਨਹੀਂ ਭੁੱਲ ਪਾਵਾਂਗਾ। ਜੇਕਰ ਤਕਲੀਫ ਭੋਗ ਰਹੇ ਲੋਕਾਂ ਨੂੰ ਸੁਨੇਹਾ ਦੇਣ ਲਈ ਮੈਨੂੰ ਆਪਣੀ ਜ਼ਿੰਦਗੀ ਦਾ ਸਾਰ ਦੱਸਣਾ ਹੋਵੇ, ਜੇਕਰ ਮੈਨੂੰ ਲੋਕਾਂ ਨੂੰ ਇਹ ਦੱਸਣਾ ਹੋਵੇ ਕਿ ਉਹ ਆਪਣੀ ਜ਼ਿੰਦਗੀ 'ਚ ਕੀ ਕਰ ਸਕਦੇ ਹਨ, ਤਾਂ ਮੈਂ ਇਸ ਨੂੰ ਸਾਰ ਵਿੱਚ ਦੱਸ ਸਕਦਾ, ਸ਼ਬਦਾਂ ਵਿੱਚ ਦੱਸ ਸਕਦਾ। ਇਨਸਾਨ ਉਹ ਬਣ ਜਾਂਦਾ ਹੈ ਜਿਸ ਬਾਰੇ ਉਹ ਸੋਚਦਾ ਹੈ। ਮਾਰਿਸ ਗੁੱਡਮੈਨ ਨੂੰ ਚਮਤਕਾਰੀ ਵਿਅਕਤੀ ਮੰਨਿਆ ਜਾਂਦਾ ਹੈ। ਉਹਨਾਂ ਦੀ ਕਹਾਣੀ ਨੂੰ the secret ਵਿੱਚ ਇਸ ਲਈ ਸ਼ਾਮਿਲ ਕੀਤਾ ਗਿਆ ਕਿਉਂਕਿ ਇਹ ਇਨਸਾਨ ਦੇ ਦਿਮਾਗ ਦੀ ਅਸੀਮਤ ਸ਼ਕਤੀ ਤੇ ਸੰਭਾਵਨਾ ਨੂੰ ਦਰਸਾਉਂਦੀ ਹੈ। ਮਾਰਿਸ ਜਾਣਦੇ ਸਨ ਕਿ ਉਹ ਜਿਸ ਵੀ ਚੀਜ਼ ਬਾਰੇ ਸੋਚਣਗੇ, ਉਹਨਾਂ ਦੀ ਅੰਦਰੂਨੀ ਸ਼ਕਤੀ ਉਸ ਨੂੰ ਉਤਪੰਨ ਕਰ ਦੇਵੇਗੀ। ਹਰ ਚੀਜ਼ ਸੰਭਵ ਹੈ। ਮਾਰਿਸ ਗੁੱਡਮੈਨ ਦੀ ਕਹਾਣੀ ਨੇ ਹਜ਼ਾਰਾਂ ਲੋਕਾਂ ਨੂੰ ਉੱਤਮ ਸਿਹਤ ਬਾਰੇ ਸੋਚਣ, ਉਸ ਦੀ ਕਲਪਨਾ ਕਰਨ ਅਤੇ ਉਸ ਨੂੰ ਮਹਿਸੂਸ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਮੁਸ਼ਕਲ ਨੂੰ ਸਭ ਤੋਂ ਵੱਡੇ ਤੋਹਫ਼ੇ ਵਿੱਚ ਤਬਦੀਲ ਕਰ ਲਿਆ। The secret film release ਹੋਣ ਤੋਂ ਬਾਅਦ ਸਾਡੇ ਕੋਲ ਚਮਤਕਾਰੀ ਕਹਾਣੀਆਂ ਦਾ ਹੜ੍ਹ ਹੀ ਆ ਗਿਆ, ਜਿਸ 'ਚ ਹਰ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਠੀਕ ਹੋ ਚੁੱਕੇ ਲੋਕਾਂ ਨੇ ਦੱਸਿਆ ਕਿ ਇਹ the secret ਦੇਖਣ ਕਾਰਨ ਹੋਇਆ। ਜੇਕਰ ਤੁਹਾਨੂੰ ਯਕੀਨ ਹੈ ਤਾਂ ਹਰ ਚੀਜ਼ ਸੰਭਵ ਹੈ। ਮੈਂ ਡਾਕਟਰ ਬੈਨ ਜੌਨਸਨ ਦੇ ਪ੍ਰੇਰਕ ਸ਼ਬਦਾਂ ਨਾਲ ਸਿਹਤ ਦੇ ਵਿਸ਼ੇ 'ਤੇ ਗੱਲਬਾਤ ਖਤਮ ਕਰਨਾ ਚਾਹਾਂਗਾ। ਅਸੀਂ ਹੁਣ ਊਰਜਾ ਚਿਕਿਤਸਾ ਦੇ ਯੁੱਗ 'ਚ ਕਦਮ ਰੱਖ ਰਹੇ ਹਾਂ। ਬ੍ਰਹਿਮੰਡ ਦੀ ਹਰ ਚੀਜ਼ ਦੀ ਇੱਕ ਫ੍ਰੀਕੁਐਂਸੀ ਹੈ ਤੇ ਤੁਹਾਨੂੰ ਬਸ ਫ੍ਰੀਕੁਐਂਸੀ ਨੂੰ ਬਦਲਣਾ ਹੈ ਜਾਂ ਅਵਸਰ ਦੀ ਫ੍ਰੀਕੁਐਂਸੀ ਉਤਪੰਨ ਕਰਨਾ ਹੈ। ਇਸ ਤਰ੍ਹਾਂ ਦੁਨੀਆ 'ਚ ਹਰ ਚੀਜ਼ ਨੂੰ ਬਦਲਣਾ ਬਹੁਤ ਸੌਖਾ ਹੈ, ਭਾਵੇਂ ਉਹ ਬਿਮਾਰੀ ਹੋਵੇ ਜਾਂ ਭਾਵਨਾਤਮਕ ਮੁੱਦੇ ਹੋਣ ਜਾਂ ਕੋਈ ਹੋਰ ਚੀਜ਼। ਇਹ ਬੜੀ ਵੱਡੀ ਸੰਭਾਵਨਾ ਹੈ। ਇਹ ਸਾਡੇ ਸਾਹਮਣੇ ਪ੍ਰਗਟ ਹੋਣ ਵਾਲਾ ਹੁਣ ਤੱਕ ਦਾ ਸਭ ਤੋਂ ਵੱਡਾ ਰਹੱਸ ਹੈ। ਸਤਿ ਸ੍ਰੀ ਅਕਾਲ ਜੀ।